ਇੱਕ ਸਾਈਕਲ ਹੈ। ਗੁਰੂ ਪਾਤਸ਼ਾਹ ਜੀ ਨੇ ਇੱਕੋ ਲਾਈਨ ਦੇ ਵਿੱਚ ਉਸ ਸਾਈਕਲ ਨੂੰ ਵਿਸਥਾਰ ਦੇਤਾ ਵੀ ਤੁਸੀਂ ਇਸ ਲਾਈਨ ਨੂੰ ਪੜ੍ਹ ਲਓ ਤੇ ਤੁਹਾਨੂੰ ਵਿਸਥਾਰ ਨਜ਼ਰ ਆ ਜਾਏਗਾ। ਹੁਣ ਅੱਗੇ ਕਹਿੰਦੇ ਨੇ ਰੋਵਨ ਹਾਰੇ ਕੀ ਕਵਨ ਟੇਕ। ਹੁਣ ਜਿਹੜਾ ਇਹ ਤਿੰਨ ਚੀਜ਼ਾਂ ਨੂੰ ਨਹੀਂ ਸਮਝ ਪਾ ਰਿਹਾ, ਉਹ ਰੋ ਰਿਹਾ ਹੈ। ਸੋ ਅੱਗੇ ਕਹਿ ਰਹੇ ਨੇ, ਇਹ ਹੁਣ ਰਹਾਉ ਦੀ ਪੰਕਤੀ ਹੈ। ਹੁਣ ਜਦੋਂ ਇਹ ਤਿੰਨ ਚੀਜ਼ਾਂ ਦਾ ਬੇਸਿਕ ਰੂਲ ਦੇ ਦਿੱਤਾ, ਹੁਣ ਉਹਨੂੰ ਰਹਾਉ ਦੇ ਵਿੱਚ ਹੋਰ ਈਜ਼ ਕਰ ਰਹੇ ਨੇ। ਕੌਣ ਮੁਆ ਰੇ ਕੌਣ ਮੁਆ, ਨੇ ਕੋਈ ਖਬਰ ਨਹੀਂ ਹੈ, ਅੱਗੇ ਦੀ ਤੁਹਾਨੂੰ ਕੋਈ ਖਬਰ ਨਹੀਂ ਹੈ। ਰੋਵਨ ਹਾਰ ਭੀ ਊਠ ਸਿਧਾਈ। ਰੋਵਣ ਹਾਰ ਜਿਹੜਾ ਇਸ ਗੱਲ ਨੂੰ ਨਹੀਂ ਸਮਝ ਪਾ ਰਿਹਾ ਸੀ, ਜਿੱਥੇ ਸਟਾਰਟਿੰਗ 'ਚ ਕਿਹਾ ਰੋਵਨ ਹਾਰੇ ਕੀ ਕਵਨ ਟੇਕ, ਜਿਸ ਨੂੰ ਟੇਕ ਨਹੀਂ ਹੈ, ਜਿਸ ਨੂੰ ਢੋਈ ਨਹੀਂ ਹੈ, ਜਿਸ ਨੂੰ ਕੋਈ ਟਿਕਾਣਾ ਨਹੀਂ ਮਿਲ ਰਿਹਾ। ਹੁਣ ਉਹ ਕਹਿੰਦੇ ਸੁਪਨ ਪਿਆ, ਸਾਰਾ ਟਾਈਮ ਇਸੀ ਸੁਪਨ ਦੇ ਭੁਲੇਖਿਆਂ ਦੇ ਵਿੱਚ ਫਸਿਆ ਹੋਇਆ, ਅੰਧ। ਹੁਣ ਉਹਨੂੰ ਅੰਧ ਕਹਿ ਰਹੇ ਨੇ। ਅੰਧ ਮਤਲਬ ਮਾਨਸਿਕ ਰੂਪ ਦੇ ਵਿੱਚ ਉਹਨੂੰ ਕੁਝ ਦਿਖਾਈ ਨਹੀਂ ਦੇ ਰਿਹਾ। ਮੁਹਿੰਮ ਆਪਣਾ ਅਮਰ ਆਨੰਦ ਦੀ ਜ਼ੂਮ ਮਿਲਣੇ ਦੇ ਵਿੱਚ ਜਿੰਨੇ ਵੀ ਅਸੀਂ ਜੁੜ ਬੈਠੇ ਹਾਂ ਸਾਰਿਆਂ ਨੂੰ ਜੀ ਆਇਆਂ ਨੂੰ, ਤੇ ਜਿਹੜੇ YouTube ਤੇ ਸਾਨੂੰ ਸੁਣਨਗੇ ਉਹਨਾਂ ਨੂੰ ਵੀ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਸ਼ਬਦ ਅਸੀਂ ਸਕਰੀਨ ਤੇ ਦੇਖ ਰਹੇ ਹਾਂ, ਅੰਕ 885 ਦੇ ਉੱਪਰ ਦਰਜ ਹੈ, ਰਾਮਕਲੀ ਮਹਿਲਾ ਪੰਜਵਾਂ। ਅੱਜ ਦੇ ਜਿਹੜਾ ਸ਼ਬਦ ਹੈ ਇੱਥੇ ਜਿਵੇਂ ਹੁਣ ਅਸੀਂ ਪੜ੍ਹ ਕੇ ਆਏ, ਸਾਨੂੰ ਪੜ੍ਹਦੇ ਹਾਂ ਕੁਛ ਜਿਹੜਾ ਸਮਝ ਆ ਰਿਹਾ। ਗੁਰੂ ਪਾਤਸ਼ਾਹ ਜੀ ਨੇ, ਜਿਵੇਂ ਮੈਂ ਪਹਿਲਾਂ ਵੀ ਕਿਹਾ, ਕਿਉਂਕਿ ਜਦੋਂ ਠਹਿਰਾਓ ਮੈਂ ਲਗਾ ਰਿਹਾ ਸੀਗਾ ਸ਼ਬਦ ਦੇ ਵਿੱਚ ਕਿੱਥੇ ਰੁਕ ਕੇ ਬੋਲਣਾ ਹੈ, ਲਹਿਜਾ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਤੇ ਪੜ੍ਹਦੇ ਪੜ੍ਹਦੇ ਕੁਛ ਚੀਜ਼ਾਂ ਸਮਝ ਆ ਰਹੀਆਂ ਸੀ ਵੀ ਇੱਕ ਗੁਰੂ ਸਾਹਿਬ ਨੇ ਬਾਣੀ ਜਦੀ ਰਚੀ ਤੇ ਕਿਉਂ ਰਚੀ ਹੈ, ਇਹ ਕਿਉਂ ਲਿਖਿਆ ਗੁਰੂ ਪਾਤਸ਼ਾਹ ਜੀ ਨੇ। ਸੋ ਇਹਦਾ ਸਿੱਧਾ ਸਾਧਾਰਨ ਜਿਹਾ ਜਿਹੜਾ ਮਕਸਦ ਆਉਂਦਾ ਹੈ, ਮਕਸਦ ਜਿਹੜਾ ਨਿਕਲ ਕੇ ਆਉਂਦਾ ਹੈ, ਉਹ ਇਹ ਆਉਂਦਾ ਹੈ ਵੀ ਅਸੀਂ ਐਜ਼ ਅ ਹਿਊਮਨ ਬੀਇੰਗ ਅਸੀਂ ਕੋਈ ਕਿਰਤ ਐਸੇ ਕਰ ਰਹੇ ਹਾਂ ਜੋ ਗੁਰੂ ਸਾਹਿਬ ਨੇ ਦੇਖ ਲਿਆ ਵੀ ਇਹ ਕਿਰਤ ਦੇ ਵਿੱਚ ਕਿਸੇ ਜਗ੍ਹਾ ਤੇ, ਜਿਵੇਂ ਅਸੀਂ ਕਹਿੰਦੇ ਨਾ ਛੋਟੇ ਜਿਹੇ ਖੂਹ ਦੇ ਵਿੱਚ ਅਸੀਂ ਫਸੇ ਹਾਂ, ਤਾਂ ਗੁਰੂ ਮਹਾਰਾਜ ਨੇ ਸਾਡੇ ਵਾਸਤੇ, ਸਾਡੇ ਤੇ ਕਿਰਪਾ ਕੀਤੀ, ਸਾਨੂੰ ਗਾਈਡਲਾਈਨਸ ਦਿੱਤੀਆਂ, ਪਲੱਸ ਸਾਨੂੰ ਸਮਝਾਇਆ, ਇਹ ਸਮਝਾ ਦਿੱਤਾ, ਸਾਡੇ ਵਾਸਤੇ ਇਹ ਬਾਣੀ ਰੱਖ ਦਿੱਤੀ ਵੀ ਇਹ ਜਿਹੜਾ ਤੁਸੀਂ ਕਰ ਰਹੇ ਹੋ, ਜਿਹੜੀਆਂ ਪੁਰਾਤਨ ਮਨੌਤਾਂ ਦੇ ਵਿੱਚ ਤੁਸੀਂ ਫਸੇ ਹੋ, ਉੱਥੇ ਤੁਸੀਂ ਦੇਖੋ ਕਿੰਨਾ ਕੁ ਇੰਡਲਜ ਹੋ ਵੀ ਜਿਹੜਾ ਤੁਸੀਂ ਹੁਣ ਦਾ ਜਿਹੜਾ ਜੀਵਨ ਹੈ, ਜਿਹੜਾ ਤੁਸੀਂ ਸੁਖੀ ਸੁਖੀ ਤੁਸੀਂ ਬਤੀਤ ਕਰ ਸਕਦੇ ਸੀ, ਬੜਾ ਸੌਖਾ ਬਤੀਤ ਕਰ ਸਕਦੇ ਸੀ, ਉਹਨੂੰ ਤੁਸੀਂ ਪੋਜ਼ਿਟਿਵ ਲੈ ਕੇ ਇੰਜੋਏ ਕਰ ਸਕਦੇ ਸੀ, ਤੇ ਤੁਸੀਂ ਕਿਤੇ ਨਾ ਕਿਤੇ ਆਪਣੇ ਪਿਛਲੇ ਜਨਮ ਨੂੰ ਪੁਰਬਲੇ ਕਰਮ ਅਲੱਗ ਗੱਲ ਹੈ, ਅਸੀਂ ਪਿੱਛੇ ਡਿਫਾਈਨ ਕਰ ਚੁੱਕੇ ਹਾਂ। ਪਿਛਲੇ ਜਨਮ ਨੂੰ ਵੀ ਇਸ ਤੋਂ ਪਹਿਲਾਂ ਕਿਹੜੇ ਜਨਮ ਦੇ ਵਿੱਚ ਤੇ ਅਗਲਾ ਕਿਹੜਾ ਜਨਮ ਜਾਣਾ ਹੈ ਅਸੀਂ, ਉਸ ਦੀ ਕੈਲਕੂਲੇਸ਼ਨਸ ਦੇ ਵਿੱਚ ਤੁਸੀਂ ਫਸੇ ਹੋ ਤੇ ਸਟਕ ਹੋ ਉੱਥੇ। ਤੇ ਹੁਣ ਦੇਖੋ ਗੁਰੂ ਪਾਤਸ਼ਾਹ ਜੀ ਕਹਿ ਰਹੇ ਨੇ, ਕੀ ਕਹਿ ਰਹੇ ਨੇ? ਪਵਨੈ ਮਹਿ ਪਵਨ ਸਮਾਇਆ, ਇੱਥੋਂ ਸ਼ੁਰੂ ਕਰ ਰਹੇ ਨੇ। ਜੋਤੀ ਮਹਿ ਜੋਤ ਰਲ ਜਾਇਆ। ਹੁਣ ਇਹ ਸਾਨੂੰ ਸਮਝਾ ਰਹੇ ਨੇ ਵੀ ਪਵਨ ਦੇ ਵਿੱਚ ਪਵਨ ਸਮਾ ਜਾਂਦੀ ਹੈ, ਹਵਾ ਦੇ ਵਿੱਚ ਹਵਾ ਸਮਾ ਜਾਂਦੀ ਹੈ। ਜੇ ਅਸੀਂ ਫਰਜ਼ ਕਰੋ ਗੁਬਾਰੇ ਦੇ ਵਿੱਚ ਹਵਾ ਭਰੀ ਹੋਈ ਹੈ, ਹੁਣ ਗੁਬਾਰੇ ਦੇ ਵਿੱਚ ਹਵਾ ਤੇ ਗੁਬਾਰੇ ਦੇ ਬਾਹਰ ਹਵਾ, ਜਿਵੇਂ ਤੁਸੀਂ ਗੁਬਾਰੇ ਦਾ ਮੂੰਹ ਖੋਲ ਦਿੰਦੇ ਹੋ, ਉਹ ਹਵਾ ਜਿਹੜੀ ਹੈ ਹਵਾ ਦੇ ਵਿੱਚ ਆਟੋਮੈਟਿਕ ਜਿਹੜੀ ਹੈ ਇੱਕ ਹੋ ਗਈ, ਉਹ ਫਿਰ ਤੁਹਾਨੂੰ ਕੋਈ ਡਿਫਰੈਂਸ ਨਹੀਂ ਨਜ਼ਰ ਆਉਂਦਾ। ਅਦਰਵਾਈਜ਼ ਵੀ ਡਿਫਰੈਂਸ ਨਹੀਂ ਹੁੰਦਾ, ਕਿਉਂਕਿ ਬਸ ਉਹਦੇ ਇੱਕ ਆਊਟਰ ਲੇਅਰ ਤੁਹਾਨੂੰ ਦਿਖ ਰਹੀ ਹੁੰਦੀ ਹੈ ਵੀ ਇਹਦੇ ਅੰਦਰ ਹਵਾ ਹੈ। ਹੁਣ ਜੋਤੀ ਮਹਿ ਜੋਤ ਰਲ ਜਾਇਆ, ਇੱਥੇ ਫਿਰ ਡਿਫਾਈਨ ਕਰ ਰਹੇ ਨੇ ਵੀ ਜਿਹੜੀ ਜੋਤ ਹੈ ਅੰਦਰ, ਜਿਹੜੀ ਜਿਹਨੂੰ ਅਸੀਂ ਜੋਤ ਕਹਿੰਦੇ ਆ ਵੀ ਇਹ ਅੰਦਰ ਦੀ ਜੋਤ ਹੈ ਜੀ, ਆਤਮਾ ਹੈ ਜਾਂ ਜੋ ਵੀ ਅਲੱਗ-ਅਲੱਗ ਨਾਮ ਦਿੱਤਾ ਜਾਂਦਾ। ਉਹ ਕਹਿੰਦੇ ਨੇ ਜਿਹੜੀ ਚੀਜ਼ ਜਿੱਥੋਂ ਨਿਕਲੀ ਉੱਥੇ ਹੀ ਜੋਤ ਦੇ ਵਿੱਚ ਜੋਤ, ਜਿਵੇਂ ਅਸੀਂ ਕਹਿੰਦੇ ਨਾ ਮੋਮਬੱਤੀ ਨਾਲ ਮੋਮਬੱਤੀ, ਦੀਵੇ ਨਾਲ ਦੀਵਾ ਜਦੋਂ ਚਲਾਉਂਦੇ ਹਾਂ ਤੇ ਉਹ ਜਦੋਂ ਇੱਕ ਮਿੱਕ ਕਰਦੀ ਉਹਨਾਂ ਨੂੰ ਫਿਰ ਜੋਤ ਇੱਕੋ ਹੀ ਹੋ ਜਾਂਦੀ ਹੈ। ਫਿਰ ਅੱਗੇ ਕਹਿੰਦੇ ਨੇ ਮਾਟੀ ਮਾਟੀ ਹੋਈ ਏਕ। ਮਾਟੀ ਮਾਟੀ ਮੀਨਸ ਮਾਟੀ ਜਿਹੜੀ, ਜਿਹਨੂੰ ਸਰੀਰ ਨੂੰ ਵੀ ਮਿੱਟੀ ਕਿਹਾ ਗਿਆ, ਤੇ ਜਿਹੜੀ ਅਸਲੀ ਮਿੱਟੀ ਹੈ, ਧਰਤੀ ਮਿੱਟੀ ਹੈ, ਉਹ ਉਹਦੇ ਵਿੱਚ ਰਲ ਜਾਂਦੀ ਹੈ ਤੇ ਮਿੱਟੀ ਮਿੱਟੀ ਦੇ ਵਿੱਚ ਰਲ ਜਾਂਦੀ ਹੈ। ਜਿਵੇਂ ਵੀ ਅਸੀਂ ਕਿਰਿਆ, ਜਿਹੜੀ ਵੀ ਕਿਰਿਆ ਦੇਖਦੇ ਹਾਂ ਅਸੀਂ, ਜਦੋਂ ਇਸ ਸਰੀਰ ਨੂੰ, ਜਦੋਂ ਜੋਤ ਜੋਤ ਦੇ ਵਿੱਚ ਰਲ ਗਈ ਵਾਪਸ, ਪਵਨ ਪਵਨ ਦੇ ਵਿੱਚ ਚਲੀ ਗਈ, ਤੇ ਉਹਦੇ ਵਿੱਚ ਅਸੀਂ ਇਹ ਦੇਖਾਂਗੇ ਵੀ ਮਿੱਟੀ ਜਦੋਂ ਮਿੱਟੀ 'ਚ ਹੀ ਰਲ ਜਾਂਦੀ ਹੈ, ਭਾਵੇਂ ਤੁਸੀਂ ਇਸ ਸਰੀਰ ਨੂੰ ਸਾੜ ਦਈਏ, ਭਾਵੇਂ ਇਸ ਸਰੀਰ ਨੂੰ ਦਫਨਾ ਦਈਏ, ਤੇ ਹੋਰ ਵੀ ਹੋਰ ਤਾਂ ਕੋਈ ਕਿਰਿਆ ਹੈ ਨਹੀਂ। ਭਾਵੇਂ ਹਾਂ ਕਈ ਇੱਕ ਕਿਰਿਆ ਹੁੰਦੀ ਵੀ ਤੁਸੀਂ ਪਾਣੀ ਦੇ ਵਿੱਚ ਵਹਿੰਦੇ ਦਰਿਆ ਦੇ ਵਿੱਚ ਸਰੀਰ ਨੂੰ ਸੁੱਟ ਦਿੰਦੇ ਆ, ਜਾਂ ਕੋਈ ਵੀ ਕਿੱਧਰ ਕਰਦੇ ਵੀ ਇੱਕ ਸਾਈਕਲ ਹੈ। ਗੁਰੂ ਪਾਤਸ਼ਾਹ ਜੀ ਨੇ ਇੱਕੋ ਲਾਈਨ ਦੇ ਵਿੱਚ ਉਸ ਸਾਈਕਲ ਨੂੰ ਵਿਸਥਾਰ ਦੇਤਾ ਵੀ ਤੁਸੀਂ ਇਸ ਲਾਈਨ ਨੂੰ ਪੜ੍ਹ ਲਓ ਤੇ ਤੁਹਾਨੂੰ ਵਿਸਥਾਰ ਨਜ਼ਰ ਆ ਜਾਏਗਾ। ਹੁਣ ਅੱਗੇ ਕਹਿੰਦੇ ਨੇ ਰੋਵਣਹਾਰੇ ਕੀ ਕਵਨ ਟੇਕ। ਹੁਣ ਜਿਹੜਾ ਇਹ ਤਿੰਨ ਚੀਜ਼ਾਂ ਨੂੰ ਨਹੀਂ ਸਮਝ ਪਾ ਰਿਹਾ, ਉਹ ਰੋ ਰਿਹਾ ਹੈ, ਉਹ ਕਲਪ ਰਿਹਾ ਹੈ। ਉਹਨੂੰ ਰੋਣ ਦਾ ਮਤਲਬ ਹੈ ਵੀ ਉਹ ਕੁਛ ਨਾ ਕੁਛ ਐਸੀਆਂ ਚੀਜ਼ਾਂ ਨੂੰ ਨਾ ਸਮਝ ਪਾਣ ਕਰਕੇ ਕਨਫਿਊਜ਼ ਹੋਇਆ ਪਿਆ, ਕਨਫਿਊਜ਼ ਸਟੇਟ ਆਫ ਮਾਈਂਡ ਦੇ ਵਿੱਚ ਘੁੰਮਦਾ ਰਹਿੰਦਾ ਹੈ ਵੀ ਉਹਨੂੰ ਇੱਕ ਸੈਟਲਮੈਂਟ ਨਹੀਂ ਮਿਲਦੀ, ਜਿਵੇਂ ਕਹਿੰਦੇ ਨਾ ਟੇਕ ਨਹੀਂ ਮਿਲਦੀ। ਹਾਂ, ਟੇਕ ਲਿਖਿਆ, ਟੇਕ ਦਾ ਮਤਲਬ ਢੋਈ ਨਹੀਂ ਮਿਲਦੀ, ਉਹਨੂੰ ਟਿਕਾਣਾ ਨਹੀਂ ਮਿਲਦਾ ਕਿਤੇ ਜਿੱਥੇ ਜਾ ਕੇ ਉਹ ਸੈਟਲ ਡਾਊਨ ਹੋ ਜਾਏ ਵੀ ਹਾਂ ਮੈਂ ਹੁਣ ਮੈਨੂੰ ਗੱਲ ਸਮਝ ਆ ਗਈ। ਸਿਰਫ ਇਹ ਤਿੰਨ ਗੱਲਾਂ ਨੂੰ ਛੋੜ ਕੇ ਉਹਨੂੰ ਇਹ ਤਿੰਨ ਗੱਲਾਂ ਨਹੀਂ ਸਮਝ ਆ ਰਹੀਆਂ। ਪਵਨ ਮਹਿ ਪਵਨ ਸਮਾਇਆ, ਜੋਤੀ ਮਹਿ ਜੋਤ ਰਲ ਜਾਇਆ, ਮਾਟੀ ਮਾਟੀ ਹੋਈ ਏਕ। ਹੁਣ ਉਸੀ ਦੀ ਸਟੇਟ ਆਫ ਮਾਈਂਡ ਦੱਸ ਰਹੇ ਨੇ, ਰੋਵਣਹਾਰੇ ਕੀ ਕਵਨ ਟੇਕ, ਉਹਦੀ ਕਿਹੜੀ ਟੇਕ ਹੈ? ਉਹਦੀ ਕੋਈ ਟੇਕ ਹੀ ਨਹੀਂ ਜਿਹਨੂੰ ਇਹ ਤਿੰਨ ਚੀਜ਼ਾਂ ਨਹੀਂ ਸਮਝ ਆ ਰਹੀਆਂ। ਸੋ ਅਸੀਂ ਵੀ ਦੇਖੀਏ ਵੀ ਅਸੀਂ ਇਹ ਸ਼ਬਦ ਕਿੰਨੀ ਵਾਰ ਪੜ੍ਹਿਆ ਲਾਈਫ ਦੇ ਵਿੱਚ ਤੇ ਕੀ ਅਸੀਂ ਇਸ ਚੀਜ਼ ਨੂੰ ਐਬਜ਼ੌਰਬ ਕਰ ਪਾਏ ਹਾਂ, ਆਪਣੇ ਮਾਈਂਡ ਦੇ ਵਿੱਚ ਇਹਨੂੰ ਟੇਕ ਲੈ ਪਾਏ ਜਿਸ ਗੱਲ ਤੇ ਗੁਰੂ ਪਾਤਸ਼ਾਹ ਜੀ ਕਹਿ ਰਹੇ ਨੇ ਰੋਵਣਹਾਰੇ ਕੀ ਕਿਵੇਂ ਟੇਕ, ਕੀ ਅਸੀਂ ਅੱਜ ਵੀ ਰੋ ਰਹੇ ਹਾਂ ਉਸ ਚੀਜ਼ ਨੂੰ? ਸੋ ਅੱਗੇ ਕਹਿ ਰਹੇ ਨੇ, ਇਹ ਹੁਣ ਰਹਾਉ ਦੀ ਪੰਕਤੀ ਹੈ। ਹੁਣ ਜਦੋਂ ਇਹ ਤਿੰਨ ਚੀਜ਼ਾਂ ਦਾ ਬੇਸਿਕ ਰੂਲ ਦੇ ਦਿੱਤਾ, ਹੁਣ ਉਹਨੂੰ ਰਹਾਉ ਦੇ ਵਿੱਚ ਹੋਰ ਈਜ਼ ਕਰ ਰਹੇ ਨੇ। ਕੌਣ ਮੁਆ ਰੇ ਕੌਣ ਮੁਆ, ਬ੍ਰਹਮ ਗਿਆਨੀ ਮਿਲ ਕਰਹ ਵਿਚਾਰਾ, ਇਹ ਤੋ ਚਲਤ ਪਿਆ। ਹੁਣ ਕੌਣ ਮੁਆ, ਇੱਥੇ ਇੱਕ ਐਕਸਪਲੇਨੇਸ਼ਨਰੀ ਮਾਰਕ ਲਗਾ ਕੇ ਸਾਨੂੰ ਪੁੱਛ ਰਹੇ ਨੇ, ਸਾਨੂੰ ਦੱਸ ਰਹੇ ਨੇ ਜਾਂ ਪੁੱਛ ਰਹੇ ਨੇ, ਕੌਣ ਮੁਆ, ਮਰਿਆ ਕੌਣ ਹੈ, ਕੌਣ ਮਰਿਆ? ਕਿਉਂਕਿ ਆਮ ਕਹਿੰਦੇ ਵੀ ਇਹ ਮਰ ਗਿਆ ਬੰਦਾ, ਇਹ ਮੋ ਪਿਆ। ਇਹ ਕਈ ਲੈਂਗੁਏਜ ਦੇ ਵਿੱਚ ਹੈ, ਤੇ ਇਸ ਕਰਕੇ ਪੁਰਾਣੀ ਲੈਂਗੁਏਜ ਦੇ ਵਿੱਚੋਂ ਮੂਆ ਚੱਕ ਲਿਆ ਗੁਰੂ ਪਾਤਸ਼ਾਹ ਜੀ ਨੇ। ਹੁਣ ਕਹਿੰਦੇ ਕੌਣ ਮੂਆ ਰੇ ਕੌਣ ਮੂਆ, ਇੱਕ ਦੁਬਾਰਾ ਦੁਬਾਰਾ ਕਰਕੇ ਜਿਵੇਂ ਆਪਾਂ ਕਹਿੰਦੇ ਆ ਵੀ ਇੱਕ ਐਕਸਪਲੇਨੇਸ਼ਨ ਮਾਰਕ ਲਗਾ ਕੇ ਪੁੱਛ ਰਹੇ ਨੇ। ਬ੍ਰਹਮ ਗਿਆਨੀ ਮਿਲ ਕਰਹਿ ਵਿਚਾਰਾ, ਬ੍ਰਹਮ ਗਿਆਨੀ ਮਿਲ, ਬ੍ਰਹਮ ਗਿਆਨੀ ਮਤਲਬ ਹੋ ਗਿਆ ਇੱਥੇ ਜਿਹਨੂੰ ਬ੍ਰਹਮ ਦੀ ਸਮਝ ਹੈ, ਜਿਸ ਨੂੰ ਬ੍ਰਹਮ ਦੀ ਗਿਆਨ ਹੈ, ਬ੍ਰਹਮ ਕੀ ਹੈ। ਇਸ ਬ੍ਰਹਮ ਦੇ ਵਿੱਚ ਆ ਕੇ ਤੁਹਾਨੂੰ ਬ੍ਰਹਮ ਦਾ ਜਦੋਂ ਗਿਆਨ ਮਿਲੇ, ਫਿਰ ਪਤਾ ਲੱਗੇ ਵੀ ਤੁਹਾਨੂੰ ਅਸਲ ਦੇ ਵਿੱਚ ਗੱਲ ਕੀ ਹੈ। ਹੁਣ ਫਿਰ ਪਤਾ ਕੀ ਲੱਗਣਾ ਹੈ, ਗੁਰੂ ਸਾਹਿਬ ਕਹਿੰਦੇ ਨੇ ਇਹ ਤੋਂ ਚੱਲਤ ਪਿਆ, ਵੀ ਜਦੋਂ ਤੁਸੀਂ ਬ੍ਰਹਮ ਗਿਆਨੀ ਨੂੰ ਮਿਲਣਾ ਹੈ ਤੁਹਾਨੂੰ ਰਿਜ਼ਲਟ ਕੀ ਮਿਲਣਾ ਹੈ, ਇਹ ਤੋਂ ਚੱਲਤ ਪਿਆ, ਮਰਨਾ ਹੀ ਮਰਨਾ ਹੈ, ਮੋਣਾ ਹੀ ਮੋਣਾ ਹੈ। ਤੇ ਇੱਥੋਂ ਦੀ ਫਿਰ ਹੋਰ ਅੱਗੇ ਗੱਲ ਪਾਤਸ਼ਾਹ ਜੀ ਹੁਣ ਅੱਗੇ ਹੋਰ ਚਲਾ ਰਹੇ ਨੇ, ਕਹਿੰਦੇ ਨੇ ਅਗਲੀ ਕਿਛ ਖਬਰ ਨਾ ਪਾਈ, ਅੱਗੇ ਦੀ ਖਬਰ ਨਹੀਂ ਪਾਈ, ਰੋਵਨ ਹਾਰ ਪੇ ਉੱਠ ਸਿਧਾਈ, ਭਰਮ ਮੋਹ ਕੇ ਬਾਂਦੇ ਬੰਦ, ਸੁਪਨ ਭਿਆ ਭਖਲਾਏ ਅੰਧ। ਵੈਸੇ ਪੜ੍ਹ ਕੇ ਹੀ ਸਮਝ ਆ ਜਾਂਦਾ ਹੈ, ਗੁਰੂ ਮਹਾਰਾਜ ਨੇ ਕਮਾਲ ਦੀ ਚੀਜ਼ ਲਿਖੀ ਹੈ, ਕਿਆ ਪੋਇਟਿਕ ਦੇ ਵਿੱਚ ਲਿਖ ਕੇ ਸਾਨੂੰ ਦੇ ਗਏ ਨੇ। ਹੁਣ ਕਹਿ ਰਹੇ ਨੇ ਅਗਲੀ ਕਿਛ ਖਬਰ ਨਾ ਪਾਈ। ਹੁਣ ਅੱਗੇ ਦਾ ਮਤਲਬ ਥੋੜਾ ਜਿਹਾ ਗੰਭੀਰਤਾ ਨਾਲ ਅਸੀਂ ਇਹਨੂੰ ਵਿਚਾਰ ਲਈਏ। ਅੱਗੇ ਦਾ ਮਤਲਬ ਹੈ ਹੁਣ ਤੋਂ ਇੱਕ ਮਾਈਕਰੋ ਸੈਕਿੰਡ ਬਾਅਦ ਵੀ ਇੱਥੋਂ ਦੀ ਸਟਾਰਟ ਕਰਕੇ ਅਗਲੇ ਜਨਮ ਤੇ ਵੀ ਲੈ ਜਾਓ। ਮਤਲਬ ਅਗਲੀ ਕਿਛ ਖਬਰ ਨਾ ਪਾਈ, ਅਗਲੀ ਕਿਛ ਕੋਈ ਖਬਰ ਹੈ ਨਹੀਂ। ਇੱਥੇ ਸ਼ਿਓਰਟੀ ਦੇ ਰਹੇ ਨੇ, ਕੋਈ ਖਬਰ ਨਹੀਂ ਹੈ ਅੱਗੇ ਦੀ, ਤੁਹਾਨੂੰ ਕੋਈ ਖਬਰ ਨਹੀਂ ਹੈ। ਰੋਵਨਹਾਰ ਭੀ ਊਠ ਸਿਧਾਈ। ਰੋਵਣਹਾਰ ਜਿਹੜਾ ਇਸ ਗੱਲ ਨੂੰ ਨਹੀਂ ਸਮਝ ਪਾ ਰਿਹਾ ਸੀ, ਜਿੱਥੇ ਸਟਾਰਟਿੰਗ 'ਚ ਕਿਹਾ ਰੋਵਣਹਾਰੇ ਕੀ ਕਵਨ ਟੇਕ, ਜਿਸ ਨੂੰ ਟੇਕ ਨਹੀਂ ਹੈ, ਜਿਸ ਨੂੰ ਢੋਈ ਨਹੀਂ ਹੈ, ਜਿਸ ਨੂੰ ਕੋਈ ਟਿਕਾਣਾ ਨਹੀਂ ਮਿਲ ਰਿਹਾ, ਉਹ ਪਰੇਸ਼ਾਨ ਹੋ ਰਿਹਾ, ਭਟਕ ਰਿਹਾ, ਕਦੀ ਅਗਲੀ ਪੀੜ੍ਹੀ ਦਾ ਇਲਾਜ ਕਰਾ ਰਿਹਾ, ਕਦੀ ਆਪਣੇ ਪੁਸ਼ਤਾਂ ਦਾ ਇਲਾਜ ਕਰਾ ਰਿਹਾ, ਕਦੀ ਉਹਨੂੰ ਨਵਾਉਣ ਜਾ ਰਿਹਾ, ਕਦੀ ਉਹਦੀ ਹਵਨ ਕਰਾ ਰਿਹਾ, ਕਦੀ ਪਿਤਰੀ ਕਰ ਰਿਹਾ, ਮਤਲਬ ਸੋ ਔਨ। ਬੜੀ ਲੰਬੀ ਇੱਕ ਲੰਬੀ ਚੌੜੀ ਲਿਸਟ ਹੈ, ਮੈਂ ਜ਼ਿਆਦਾ ਉਹਦੇ ਵਿੱਚ ਨਹੀਂ ਜਾਂਦਾ। ਰੋਵਣਹਾਰ ਭੀ ਊਠ ਸਿਧਾਈ। ਅਗਲੇ ਦੀ ਤੇ ਕਹਿੰਦੇ ਕੋਈ ਖਬਰ ਨਹੀਂ ਹੈ। ਅਗਲਾ ਮਤਲਬ ਇੱਕ ਸੈਕਿੰਡ ਬਾਅਦ ਵੀ ਤੇ ਅਗਲੇ ਜਨਮ ਦਾ ਵੀ। ਤੇ ਜਿਹੜਾ ਰੋ ਰਿਹਾ ਹੈ, ਜਿਹੜਾ ਉਸ ਕਨਫਿਊਜ਼ਨ ਸਟੇਟ ਆਫ ਮਾਈਂਡ ਦੇ ਵਿੱਚ ਐਗਜ਼ਿਸਟ ਕਰ ਰਿਹਾ ਹੈ, ਉਹਨੇ ਵੀ ਉੱਠ ਹੀ ਜਾਣਾ ਹੈ। ਊਠ ਸਿਧਾਈ, ਉੱਥੇ ਜਾ ਕੇ ਸਿਧਾ ਜਾਣਾ ਹੈ, ਉੱਥੋਂ ਉੱਠ ਜਾਣਾ ਹੈ ਜਿੱਥੇ ਉਹ ਪਰੇਸ਼ਾਨ ਹੈ। ਹੁਣ ਅੱਗੇ ਕਹਿ ਰਹੇ ਨੇ ਭਰਮ ਮੋਹ ਕੇ ਬਾਂਧੇ ਬੰਧ। ਹੁਣ ਇਹ ਜਿਹੜਾ ਭਰਮ ਪਿਆ ਹੋਇਆ ਵੀ ਕੀ ਹੋਏਗਾ, ਜੋ ਕਿੱਥੇ ਅਸੀਂ ਕੀ ਕਰਾਂਗੇ, ਪਿਛਲਾ ਜਨਮ ਕੀ ਸੀ, ਅਗਲਾ ਜਨਮ ਕੀ ਸੀ, ਪਿਛਲੇ ਜਨਮ 'ਚ ਮੈਂ ਛਿਪਕਲੀ ਸੀ, ਪਿਛਲੇ ਜਨਮ 'ਚ ਮੈਂ ਸ਼ੇਰ ਸੀ, ਮੈਨੂੰ ਨਹੀਂ ਪਤਾ ਮੈਂ ਕੀ ਸੀ। ਹੁਣ ਉਹ ਕਹਿ ਰਹੇ ਪਤਾ ਨਹੀਂ ਹੈ ਕੀ ਸੀ। ਇਸ ਭਰਮ ਦੇ ਮੋਹ ਦੇ ਵਿੱਚ ਤੇ ਭਰਮ ਦੇ ਨਾਲ ਲੱਗਿਆ ਹੋਇਆ, ਤੂੰ ਅਟੈਚ ਹੋਇਆ ਪਿਆ, ਸਟਕ ਇਨ ਹੋਇਆ ਪਿਆ, ਉੱਥੇ ਹੀ ਅਟਕਿਆ ਹੋਇਆ, ਉਹ ਮੋਹ ਹੈ ਤੇਰਾ। ਮੋਹ ਕਹਿ ਵੀ ਮੈਨੂੰ ਪਤਾ ਲੱਗ ਜਾਏ ਵੀ ਮੈਂ ਪਿੱਛੇ ਕੀ ਸੀ ਤੇ ਅੱਗੇ ਕੀ ਕਰਨਾ ਹੈ। ਗੁਰੂ ਸਾਹਿਬ ਸਾਰੀ ਬਾਣੀ ਦੇ ਵਿੱਚ ਹੁਣ ਦੀ ਐਗਜ਼ਿਸਟੈਂਸ ਦੇ ਰਹੇ ਨੇ, ਉਹ ਆਪਾਂ ਦੇਖਦੇ ਹਾਂ। ਭਰਮ ਮੋਹ ਕੇ ਬਾਂਧੇ ਬੰਦ, ਆਪਣੇ ਆਪ ਨੂੰ ਉਹਨਾਂ ਬੰਧਨਾਂ ਦੇ ਵਿੱਚ ਫਸਾ ਲਿਆ। ਸੁਪਨ ਭਇਆ ਪਖਲਾਏ ਅੰਧ। ਹੁਣ ਸੁਪਨ ਭਿਆ, ਇਹ ਸਾਰੀਆਂ ਚੀਜ਼ਾਂ ਉਹਨੂੰ ਸੁਪਨੇ 'ਚ ਹੀ ਨਜ਼ਰ ਆਉਂਦੀਆਂ ਨੇ, ਉੱਥੇ ਪਰੇਸ਼ਾਨ ਰਹਿੰਦਾ, ਉਹਦੇ ਹੀ ਸੁਪਨੇ ਦੇਖੀ ਜਾਂਦਾ। ਹਰ ਵਾਰ ਹਰ ਟਾਈਮ ਜਦੋਂ ਵੀ ਦੇਖੋ ਉਹ ਉਹੀ ਗੱਲਾਂ ਦੇ ਵਿੱਚ, ਨੈਗੇਟਿਵ ਥਾਟਸ ਦੇ ਵਿੱਚ ਲਿਜਾ ਕੇ ਗੱਲਾਂ ਕਰੇਗਾ ਤੁਹਾਡੇ ਨਾਲ। ਤੁਸੀਂ ਕਦੀ ਵੀ ਖੜੇ ਹੋ ਜਾਓ, ਕਹੇਗਾ ਪਿਛਲੇ ਜਨਮ 'ਚ ਮੈਂ ਇਹ ਸੀ, ਪਿਛਲੇ ਜਨਮ ਦੇ ਵਿੱਚ ਮੈਨੂੰ ਇਸ ਤਰ੍ਹਾਂ ਹੋਇਆ, ਮੈਂ ਪਾਪ ਕਰ ਲਿਆ ਜੋ ਮੈਂ ਇਸ ਜਨਮ 'ਚ ਆ ਗਿਆ, ਹੁਣ ਮੈਂ ਦੁੱਖ ਭੋਗ ਰਿਹਾ। ਜਾਂ ਕਹੇਗਾ ਪਿਛਲੇ ਜਨਮ 'ਚ ਮੈਂ ਬੜੇ ਪੁੰਨ ਕੀਤੇ ਸੀ ਜੀ, ਇਸ ਜਨਮ 'ਚ ਤਾਂ ਮੈਂ ਆਨੰਦ ਲੈ ਰਿਹਾ, ਅਗਲਾ ਜਨਮ ਮੇਰਾ ਇਹ ਹੋ ਜਾਏਗਾ, ਸੋ ਔਨ। ਅਗੇਨ ਬੜੀ ਲੰਬੀ ਵੈਰਾਈਟੀ ਹੈ ਇਹਦੇ ਵਿੱਚ, ਤੇ ਜੇ ਕੋਈ ਇਸ ਟੌਪਿਕ ਤੇ ਕੁਐਸਚਨ ਕਰਨਾ ਚਾਹੇ ਤੇ ਕਰ ਸਕਦੇ ਨੇ। ਹੁਣ ਉਹ ਕਹਿੰਦੇ ਸੁਪਨ ਪਿਆ, ਸਾਰਾ ਟਾਈਮ ਇਸੀ ਸੁਪਨ ਦੇ ਭੁਲੇਖਿਆਂ ਦੇ ਵਿੱਚ ਫਸਿਆ ਹੋਇਆ, ਅੰਧ। ਹੁਣ ਉਹਨੂੰ ਅੰਧ ਕਹਿ ਰਹੇ ਨੇ। ਅੰਧ ਮਤਲਬ ਮਾਨਸਿਕ ਰੂਪ ਦੇ ਵਿੱਚ ਉਹਨੂੰ ਕੁਝ ਦਿਖਾਈ ਨਹੀਂ ਦੇ ਰਿਹਾ, ਉਹਨੂੰ ਕੁਝ ਵੀ ਸਮਝ ਨਹੀਂ ਆ ਰਿਹਾ, ਸਭ ਸੁਪਨੇ ਦੇ ਵਿੱਚ ਹੀ ਗੱਲਾਂ ਕਰੀ ਜਾ ਰਿਹਾ। ਇਲਿਊਜ਼ਨ ਜਿਹਨੂੰ ਆਪਾਂ ਜੇ ਸੌਖੀ ਭਾਸ਼ਾ 'ਚ ਕਵਾਂ ਅੱਜ ਕੱਲ੍ਹ ਦੀ ਕਾਮਨ ਲੈਂਗੁਏਜ ਇੰਗਲਿਸ਼ ਦੇ ਵਿੱਚ, ਤੇ ਉਹ ਇੱਕ ਇਲਿਊਜ਼ਨ ਕ੍ਰੀਏਟ ਕੀਤੀ ਹੋਈ ਹੈ ਆਪਣੇ ਅਰਾਊਂਡ, ਉਹਦੇ ਵਿੱਚ ਹੀ ਕਨਫਿਊਜ਼ਨ ਹੋ ਕੇ ਫਿਰ ਰਿਹਾ ਹੈ, ਉਹਨੂੰ ਕਹਿ ਰਹੇ ਨੇ ਅੰਧ। ਅੰਧ ਮਤਲਬ ਅੰਧਾ, ਜਿਹਨੂੰ ਨਜ਼ਰ ਹੀ ਕੁਝ ਨਹੀਂ ਆ ਰਿਹਾ ਮਾਨਸਿਕ ਰੂਪ 'ਚ।
ਫਿਰ ਉਹ ਅੱਗੇ ਕਹਿ ਰਹੇ ਨੇ, ਇਹ ਤੋ ਰਚਨ ਰਚਿਆ ਕਰਤਾਰ, ਆਵਤ ਜਾਵਤ ਹੁਕਮ ਅਪਾਰ। ਹੁਣ ਅਗਲੀਆਂ ਦੋ ਪੰਕਤੀਆਂ ਦੇ ਵਿੱਚ ਹੁਣ ਉਸ ਮਾਨਸਿਕ ਅੰਧੇ ਨੂੰ ਜਿਹੜਾ ਸੁਪਨ ਦੇ ਵਿੱਚ ਭੁਲੇਖਿਆਂ ਦੇ ਵਿੱਚ ਫਸਿਆ ਹੋਇਆ, ਉਹਨੂੰ ਕਹਿ ਰਹੇ ਨੇ ਇਹ ਤੋਂ ਇਹ ਜੋ ਸਾਰਾ ਕੁਝ ਚੱਲ ਰਿਹਾ ਹੈ, ਜਿੱਥੇ ਤੂੰ ਫਸਿਆ ਹੋਇਆ ਹੈ, ਜਿੱਥੇ ਤੂੰ ਰੋ ਰਿਹਾ ਹੈ, ਤੈਨੂੰ ਕੋਈ ਟੇਕ ਨਹੀਂ ਮਿਲ ਰਹੀ, ਇਹ ਤੋਂ ਰਚਨ, ਇਹ ਸਾਰਾ ਰਚਨ, ਜਿੰਨੀ ਵੀ ਰਚਨਾ ਹੈ, ਰਚਿਆ ਕਰਤਾਰ, ਉਸ ਕਰਤਾਰ ਵਨਨੈਸ ਨੇ, ਵਨ ਨੇ, ਇੱਕ ਨੇ, ਉਸ ਏਕੋ ਨੇ ਸਾਰਾ ਕੁਝ ਰਚਿਆ ਹੋਇਆ ਹੈ, ਇਹ ਸਭ ਉਹਦਾ ਰਚਿਆ ਹੋਇਆ ਹੈ। ਆਵਤ ਜਾਵਤ ਹੁਕਮ ਅਪਾਰ। ਆਵਤ ਜਾਵਤ, ਹੁਣ ਜਿਹੜਾ ਤੂੰ ਆਵਤ ਜਾਵਤ ਕਹਿ ਰਿਹਾ ਵੀ ਮਰ ਗਿਆ ਕੋਈ, ਇਹਦੇ ਵਿੱਚੋਂ ਆਤਮਾ ਨਿਕਲ ਗਈ, ਇਹਦੇ ਵਿੱਚ ਹੁਣ ਜੋਤ ਨਹੀਂ ਰਹੀ, ਉਸ ਆਵਤ ਜਾਵਤ ਨੂੰ ਕਹਿ ਰਹੇ ਨੇ ਹੁਕਮ ਅਪਾਰ। ਇਹ ਐਸਾ ਹੁਕਮ ਹੈ ਉਸ ਕਰਤਾਰ ਦਾ ਜਿਹੜਾ ਕਿ ਅਪਾਰ ਹੈ, ਜਿਹਨੂੰ ਤੁਸੀਂ ਪਾਰ ਨਹੀਂ ਪਾ ਸਕਦੇ, ਜਿਹਨੂੰ ਤੁਸੀਂ ਪੈਨ ਡਾਊਨ ਨਹੀਂ ਕਰ ਸਕਦੇ, ਜਿਹਦੀ ਤੁਸੀਂ ਲਿਖ ਨਹੀਂ ਸਕਦੇ ਵੀ ਇਹ ਚੀਜ਼ ਐਵੇਂ ਹੈ ਤੇ ਐਵੇਂ ਹੈ। ਇਹ ਹੁਕਮ ਹੈ ਉਹਦਾ ਅਪਾਰ ਹੈ। ਅੱਗੇ ਕਹਿੰਦੇ ਨੇ, ਨਹਿ ਕੋ ਮੂਆ ਨਾ ਮਰਣੈ ਜੋਗ, ਨਹਿ ਬਿਨਸੈ ਅਬਨਾਸੀ ਹੋਗ। ਕਿੰਨੀ ਕਲੈਰਿਟੀ ਹੋਰ ਦੇ ਰਹੇ ਨੇ, ਨਾ ਕੋਈ ਮਰਿਆ ਹੈ, ਨਾ ਮਰਣਾ ਜੋਗ, ਨਾ ਉਹ ਮਰਨ ਵਾਸਤੇ ਬਣਿਆ, ਨਾ ਕੋਈ ਮਰਿਆ ਤੇ ਨਾ ਹੀ ਕੋਈ ਮਰਨ ਵਾਸਤੇ ਬਣਿਆ। ਜੋਗ ਮਤਲਬ ਕਿ ਮਰਨ ਵਾਸਤੇ। ਨਹਿ ਬਿਨਸੈ ਅਬਨਾਸੀ ਹੋਗ, ਹੁਣ ਨਾ ਤਾਂ ਉਹ ਬਿਨਸੈ, ਕਿਉਂ, ਕਿਹਦੀ ਗੱਲ ਕਰ ਰਹੇ ਨੇ? ਉਸ ਜੋਤ ਦੀ, ਜਿਹੜੀ ਜੋਤ ਮਹਿ ਜੋਤ ਰਲ ਜਾਇਆ ਵਾਲੀ ਸੀਗੀ, ਉਹ ਜੋਤ ਹੈ, ਉਸ ਦਾ ਹਿੱਸਾ ਹੈ, ਉਸ ਪਵਨ ਦਾ ਹਿੱਸਾ ਹੈ। ਪਵਨ ਮੈਂ ਪਵਨ ਸਮਾਇਆ, ਮਿੱਟੀ ਦੀ ਮਿੱਟੀ ਹੈ, ਮਿੱਟੀ ਇਧਰੋਂ ਪੱਟੀ ਉਧਰ ਲਾਤੀ, ਉਧਰੋਂ ਪੱਟੀ ਉਧਰ ਲਾਤੀ, ਕੋਈ ਫਰਕ ਨਹੀਂ, ਇੱਕੋ ਮਿੱਟੀ ਹੈ। ਸੋ ਇਹ ਇੱਥੇ ਗੁਰੂ ਪਾਤਸ਼ਾਹ ਜੀ ਫਿਰ ਸਾਨੂੰ ਚੜ੍ਹਦੀ ਕਲਾ ਵਾਲੇ ਇੱਕ ਮੈਸੇਜ ਦੇ ਰਹੇ ਨੇ, ਮੈਂਟਲ ਨੂੰ ਆਰਾਮ ਦੇ ਰਹੇ ਨੇ, ਸਾਨੂੰ ਫਿਰ ਸਮਝਾ ਰਹੇ ਨੇ ਕੋਈ ਨਾ ਮਰਿਆ ਤੇ ਨਾ ਕੋਈ ਮਰਨ ਵਾਸਤੇ ਬਣਾਇਆ ਗਿਆ ਹੈ, ਨਾ ਹੀ ਕੋਈ ਮਰਦਾ ਹੈ। ਨਹਿ ਬਿਨਸੇ ਅਬਨਾਸੀ ਹੋਗ, ਨਾ ਉਹ ਬਿਨਸਦਾ ਹੈ, ਉਹ ਅਬਨਾਸੀ ਹੈ, ਉਹ ਅਵਿਨਾਸ਼ ਹੁੰਦਾ, ਉਹਦਾ ਨਾਸ਼ ਨਹੀਂ ਹੁੰਦਾ। ਇੱਥੇ ਹੁੰਦਾ ਹੈ, ਹੋਗ ਦਾ ਮਤਲਬ ਹੁੰਦਾ ਹੈ, ਹੋਏਗਾ ਵਾਲਾ ਨਹੀਂ। ਇਹਦੀ ਮੈਨੂੰ ਬਹੁਤ ਜ਼ਿਆਦਾ ਗ੍ਰਾਮਰ ਟੈਕਨੀਕਲਿਟੀ ਨਹੀਂ ਆਉਂਦੀ ਜੋ ਮੈਂ ਇਸ ਹੋਗ ਨੂੰ ਅੱਛੇ ਤਰੀਕੇ ਨਾਲ ਐਕਸਪਲੇਨ ਕਰ ਸਕਾਂ, ਸਿਰਫ ਮੈਂ ਸੈਂਟਰਲ ਆਈਡੀਆ ਪੰਕਤੀਆਂ ਦਾ ਸ਼ੇਅਰ ਕਰ ਰਿਹਾ। ਹੁਣ ਕਹਿੰਦੇ ਨੇ ਜੋ ਇਹ ਜਾਣੇ ਸੋ ਇਹ ਨਾਹਿ, ਜਾਣਨ ਹਾਰੇ ਕੋ ਬਲ ਜਾਉ। ਹੁਣ ਕਹਿ ਰਹੇ ਨੇ ਜੋ ਇਹ ਜਾਣੇ, ਜਿਹੜੀ ਗੇਮ ਜਿਹੜੀ ਗੁਰੂ ਸਾਹਿਬ ਨੇ ਹੁਣ ਗੱਲ ਕੀਤੀ ਹੈ, ਜੋ ਇਹ ਜਾਣੇ, ਜਿਹਨੂੰ ਇਹ ਗੱਲ ਦਾ ਪਤਾ ਹੈ, ਉਹ ਇਹ ਨਾ ਹੈ, ਸੋ ਇਹ ਨਾ ਹੈ, ਸੌਰੀ, ਸੋ ਇਹ ਨਾ ਹੈ, ਜੋ ਤੈਨੂੰ ਪਤਾ ਹੈ ਉਹ ਹੈ ਨਹੀਂ ਵੀ ਇਹ ਮਰ ਜਾਣਾ ਹੈ, ਖਤਮ ਹੋ ਜਾਣਾ ਹੈ, ਇਹਨੇ ਰਹਿਣਾ ਨਹੀਂ, ਅਗਲਾ ਜਨਮ ਪਿਛਲਾ ਜਨਮ ਉਹਨੂੰ ਹੀ ਰੋਈ ਜਾਣਾ ਤੂੰ, ਉੱਥੇ ਹੀ ਤੂੰ ਬੌਖਲਾਇਆ ਹੋਇਆ ਹੈ, ਸੁਪਨਿਆਂ ਦੇ ਵਿੱਚ ਫਸਿਆ ਹੋਇਆ ਹੈ, ਬੁਖਲਾ ਗਿਆ ਤੂੰ, ਉਹ ਇਹ ਹੈ ਨਹੀਂ। ਫਿਰ ਕਹਿੰਦੇ ਨੇ ਜਿਹਨੂੰ ਤੂੰ ਜਾਣ ਰਿਹਾ ਉਹ ਹੈ ਨਹੀਂ। ਹੁਣ ਕਹਿ ਰਹੇ ਨੇ ਜਾਣਨ ਹਾਰੇ ਕੋ ਬਲ ਜਾਉ, ਜਿਹਨੂੰ ਜਾਣ ਹੈ, ਜਿਹਨੂੰ ਜਾਣਕਾਰੀ ਹੈ, ਜਿਸ ਨੂੰ ਇਸ ਗੱਲ ਦੀ ਸਮਝ ਹੈ, ਗੁਰੂ ਪਾਤਸ਼ਾਹ ਕਹਿੰਦੇ ਬਲ ਜਾਓ, ਉਹਦੇ ਅੱਗੇ ਮੈਂ ਆਪਣਾ ਬਲ ਹਾਰ ਜਾਣਾ, ਮੈਂ ਉਹਦੇ ਅੱਗੇ ਸਰੈਂਡਰ ਕਰ ਦੇਣਾ, ਮੈਂ ਉਹਦੇ ਅੱਗੇ ਇਹ ਆਪਣੀ ਨੌਲੇਜ ਦੀ, ਵਿਜ਼ਡਮ ਦੀ ਕੋਈ ਗੱਲ ਨਹੀਂ ਕਰਦਾ, ਕਿਉਂਕਿ ਉਹ ਵੀ ਜਾਣਨਹਾਰ ਹੈ। ਉਹ ਕੀ ਹੈ? ਬ੍ਰਹਮ ਗਿਆਨੀ ਹੈ। ਪਹਿਲੇ ਉੱਪਰ ਕਿਹਾ ਨਾ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰ, ਉੱਥੇ ਵਿਚਾਰ ਕਰੋ, ਬ੍ਰਹਮ ਗਿਆਨੀ ਨੂੰ ਪੁੱਛੋ। ਇਸ ਕਰਕੇ ਗੁਰੂ ਸਾਹਿਬ ਕਹਿ ਰਹੇ ਨੇ ਜਾਣਨ ਹਾਰੇ ਕੋ ਬਲ ਜਾਓ, ਉਹਨੂੰ ਮੈਂ ਬਲ ਜਾਣਾ। ਅੱਗੇ ਕਹਿ ਰਹੇ ਨੇ ਕਹਿ ਨਾਨਕ ਗੁਰ ਭਰਮ ਚੁਕਾਇਆ, ਨਾ ਕੋਈ ਮਰੈ ਨਾ ਆਵੇ ਜਾਇਆ। ਹੁਣ ਇੱਥੇ ਇਸ ਤੋਂ ਵੱਡੀ ਕਿਹੜੀ ਸਟੇਟਮੈਂਟ ਕਿਸੇ ਨੂੰ ਚਾਹੀਦੀ ਹੈ ਜਿਹਨੂੰ ਇਹ ਨਹੀਂ ਸਮਝ ਆ ਰਹੀ? ਤੇ ਉਹ ਸੁਪਨ ਭਿਆ ਪਖਲਾਏ ਅੰਧ ਹੈ। ਇਸ ਤੋਂ ਵੱਡੀ ਗੱਲ ਗੁਰੂ ਸਾਹਿਬ ਕੀ ਦੱਸਣਗੇ? ਅਗਲਾ ਪਿਛਲਾ ਕੁਛ ਨਹੀਂ। ਕੀ ਕਹਿੰਦੇ ਨੇ? ਕਹ ਨਾਨਕ ਗੁਰ। ਹੁਣ ਗੁਰ ਦਾ ਮਤਲਬ ਹੈ ਵਿਜ਼ਡਮ, ਵਾਈਜ਼ਨੈਸ। ਇੱਥੇ ਸਿਹਾਰੀ ਲੱਗੀ ਹੈ, ਮੈਨੂੰ ਇੰਨਾ ਕੁ ਪਤਾ ਹੈ ਵੀ ਇਹ ਕਿਰਿਆ ਹੈ, ਇਹ ਉਸ ਦਾ ਗਿਆਨ, ਗੁਰੂ ਦਾ ਗਿਆਨ, ਸਤਿਗੁਰ ਦਾ ਦਿੱਤਾ ਹੋਇਆ ਵਿਜ਼ਡਮ, ਵਾਈਜ਼ਨੈਸ, ਜੋ ਮੇਰੇ ਅੰਦਰ ਵੀ ਉਹੀ ਚੀਜ਼ ਹੈ। ਭਰਮ ਚੁਕਾਇਆ, ਮੇਰੇ ਤੋਂ ਜਿਹੜੀ ਲਾਈਫ ਦਾ ਇਹ ਭਰਮ ਪਿਆ ਸੀ ਉਹ ਚੂਕ ਗਿਆ। ਚੂਕ ਗਿਆ ਮਤਲਬ ਖਤਮ ਹੋ ਗਿਆ, ਵੈਨਿਸ਼ ਹੋ ਗਿਆ, ਡਿਸਟਰੋਏ ਹੋ ਗਿਆ। ਮੈਂ ਹੁਣ ਉਸ ਭਰਮ ਚੋਂ ਬਾਹਰ ਆ ਚੁੱਕਾ, ਉਸ ਇਲਿਊਜ਼ਨ ਥਾਟ ਆਫ ਮਾਈਂਡ ਚੋਂ, ਉਸ ਇਲਿਊਜ਼ਨ ਜਿਹੜੀ ਇੱਕ ਪੁਰਾਤਨ ਮਤ ਨੇ ਮੈਨੂੰ ਹਾਵੀ ਕੀਤੀ ਹੋਈ ਸੀ, ਮੇਰੇ ਤੇ ਸਟ੍ਰੈਸਫੁਲੀ ਐਨਫੋਰਸ ਕੀਤੀ ਹੋਈ ਸੀ, ਮਾਫ ਕਰਨਾ, ਐਨਫੋਰਸਡ ਹੀ ਸੀ ਮੇਰੇ ਤੇ, ਮੈਨੂੰ ਕਿਹਾ ਗਿਆ ਸੀ, ਮੈਨੂੰ ਸਮਝਾਇਆ ਗਿਆ ਸੀ, ਔਰ ਅੱਜ ਦਾ ਨਹੀਂ, ਪਿਛਲੇ ਕਈ ਹਜ਼ਾਰ ਸਾਲ ਤੋਂ ਹੀ ਚੱਲਦਾ ਆ ਰਿਹਾ। ਤੇ ਮੇਰੇ ਗੁਰੂ ਪਾਤਸ਼ਾਹ ਜੀ ਨੇ ਅੱਜ ਮੇਰਾ ਉਹ ਭਰਮ ਚੁਕਾ ਦਿੱਤਾ, ਮੈਨੂੰ ਉਸ ਪੁਰਾਣੀ ਮੌਤ ਤੇ ਨਵੇਂ ਜੀਵਨ ਦੇ ਵਿੱਚੋਂ ਬਾਹਰ ਕੱਢਤਾ। ਜੋ ਕੁਛ ਹੈ ਕਹਿੰਦੇ ਹੁਣ ਹੈ। ਭਰਮ ਚੁਕਾਇਆ, ਨਾ ਕੋਈ ਮਰੈ, ਕੋਈ ਨਹੀਂ ਮਰਦਾ, ਨਾ ਆਵੇ ਜਾਇਆ, ਨਾ ਆ ਰਿਹਾ ਨਾ ਜਾ ਰਿਹਾ, ਸਭ ਐਗਜ਼ਿਸਟੈਂਸ ਦੇ ਵਿੱਚ ਹੈ, ਸਭ ਕੰਟੀਨਿਊਡ ਪ੍ਰੋਸੈਸ ਦੇ ਵਿੱਚ ਹੈ। ਇਹ ਰਚਨਾ ਰਚੀ ਕਰਤਾਰ, ਇਹ ਤੋਂ ਚਲਤ ਪਿਆ। ਦੋ ਪੰਕਤੀਆਂ ਦਾ ਮੈਂ ਵਿੱਚ ਇੱਕ ਰੈਫਰੈਂਸ ਦੇ ਦਿੱਤਾ ਹੈ। ਲਾਸਟ ਤੱਕ ਦੇ ਵਿੱਚ ਗੁਰੂ ਸਾਹਿਬ ਨੇ ਸਾਨੂੰ ਫਾਈਨਲ ਵਰਡਿਕਟ ਦਿੱਤਾ, ਨਾ ਕੋਈ ਮਰੈ ਨਾ ਆਵੇ ਜਾਇਆ, ਕੋਈ ਨਹੀਂ ਆ ਰਿਹਾ ਜਾ ਰਿਹਾ। ਸੋ ਆਪਾਂ ਹੁਣ ਉਸ ਸੁਪਨ ਦੇ ਭੁਲੇਖੇ ਦੇ ਵਿੱਚ ਜਿੱਥੇ ਅਸੀਂ ਫਸੇ ਹੋਏ ਅੰਨੇ ਹੋਏ ਪਏ ਹਾਂ, ਅਸੀਂ ਇਹ ਜੀਵਨ ਨੂੰ ਇਨਸਾਨੀਅਤ ਦੇ ਰੂਪ ਦੇ ਵਿੱਚ ਇੱਕ ਅੱਛਾ ਖਿੜਾਉਦਾਰ, ਇੱਕ ਚੜ੍ਹਦੀ ਕਲਾ ਵਾਲਾ ਜੀਵਨ ਅਸੀਂ ਇੱਥੇ ਜੀ ਕੇ ਆਪਣਾ ਸਾਰਥਕ ਕਰ ਸਕਦੇ ਹਾਂ, ਤਾਂ ਕਿ ਸਾਡਾ ਮੈਂਟਲ ਪੀਸ, ਆਪਣਾ AMAR ANAND ਸਾਨੂੰ ਮਿਲੇ।
ਸਾਡੇ ਤੱਕ ਰਵੇ, ਸਸਟੇਨ ਰਵੇ ਤੇ ਸਾਨੂੰ ਦੇਖ ਕੇ ਹੋਰ ਲੋਕਾਂ ਦਾ ਵੀ ਕਿਰਦਾਰ ਵੱਡਾ ਹੋ ਸਕੇ। ਸਾਡਾ ਕਿਰਦਾਰ ਵੀ ਗੁਰੂ ਪਾਤਸ਼ਾਹ ਜੀ ਨੇ ਅੱਜ ਬੜਾ ਉੱਚਾ ਕੀਤਾ ਹੈ। ਮੈਨੂੰ ਜਿੰਨੀ ਸਮਝ ਆਈ, ਤੇ ਕੁਝ ਗਲਤੀਆਂ ਵੀ ਹੋ ਸਕਦੀਆਂ ਨੇ, ਤੁਸੀਂ ਸਾਰੇ ਵੱਡੇ ਹੋ, ਜੇ ਕਿਤੇ ਕੁਝ ਰਹਿ ਗਿਆ ਜਾਂ ਕੋਈ ਸਵਾਲ ਹੈ ਤੁਸੀਂ ਮੈਨੂੰ ਪੁੱਛ ਸਕਦੇ ਹੋ। ਮੇਰੇ ਵੱਲੋਂ ਇੰਨਾ ਹੀ ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਕ ਮੈਸੇਜ ਆਇਆ ਰਘਵੀਰ ਵੀਰ ਜੀ ਦਾ ਨਾ। ਅੱਛਾ ਜੀ, thank you ਵੀਰ ਜੀ, ਨਾਈਸਲੀ ਐਕਸਪਲੇਨਡ ਵੀਰ ਜੀ, thank you ਵੀਰ ਜੀ। ਜੀ, ਕੋਈ ਕੁਐਸਚਨ ਜਾਂ ਕੋਈ ਹੋਰ ਡਾਊਟ ਹੈਗਾ? ਅੱਜ ਮੇਰੇ ਪਿੱਛੇ ਥੋੜੀ ਡਿਸਟਰਬੈਂਸ ਬਹੁਤ ਜ਼ਿਆਦਾ ਹੈ, ਹਵਾ ਬਹੁਤ ਚੱਲ ਰਹੀ ਹੈ, ਇਸ ਕਰਕੇ ਮਾਫੀ ਚਾਹੁੰਦਾ। ਜੇ ਸ਼ਬਦ ਦੀ ਕੰਟੀਨਿਊਟੀ 'ਚ ਕਿਸੇ ਦਾ ਕੋਈ ਕੁਐਸਚਨ ਹੈ ਤੇ ਪਲੀਜ਼ ਰੱਖ ਲਈਏ, ਨਹੀਂ ਤੇ ਫਿਰ ਮੈਨੂੰ ਇਜਾਜ਼ਤ ਦਿਓ, ਮੈਂ ਰਿਕਾਰਡਿੰਗ ਆਫ ਕਰ ਲਾਂ। ਠੀਕ ਹੈ ਜੀ, ਜੇ ਹਾਲੇ ਕਿਸੇ ਦਾ ਕੋਈ ਵਰਜਨ ਨਹੀਂ ਆ ਰਿਹਾ, ਅਸੀਂ ਕਾਫੀ ਵੀਰ ਭੈਣ ਜੁੜੇ ਹੋਏ ਹਾਂ, ਤੇ ਮੈਂ ਰਿਕਾਰਡਿੰਗ ਆਫ ਕਰ ਲੈਂਦਾ, ਫਿਰ ਦੇਖਦੇ ਜੇ ਖੁੱਲੀ ਚਰਚਾ 'ਚ ਕਿਸੇ ਨੇ ਗੱਲ ਕਰਨੀ ਹੈ। ਸੋ ਇਹ ਸਿਲੈਕਟਡ ਜਗ੍ਹਾ ਦੇ ਉੱਪਰ ਮੌਕਿਆਂ ਦੇ ਉੱਤੇ ਇਹ ਸ਼ਬਦ ਗਾਇਆ ਜਾਂਦਾ ਹੈ, ਪਰ ਇਹਦੇ ਸ਼ਬਦ ਦੀ ਡੂੰਘਾਈ, ਇਸ ਸ਼ਬਦ ਦਾ ਸਮਝ, ਸੁਨੇਹਾ ਜੇ ਅਸੀਂ ਸਮਝੀਏ ਥੋੜਾ ਜਿਹਾ, ਤੇ ਗੁਰੂ ਪਾਤਸ਼ਾਹ ਜੀ ਜਿਹੜਾ ਸਾਨੂੰ ਸੁਨੇਹਾ ਦੇ ਰਹੇ ਨੇ, ਤੇ ਉਹ ਇੱਕ ਐਸੀ ਪੁਰਾਤਨ ਮੱਤ ਜਿਹੜੀ ਸਾਡੇ ਤੇ ਕਈ ਹਜ਼ਾਰ ਸਾਲਾਂ ਤੋਂ ਪ੍ਰਭਾਵਿਤ ਹਾਂ ਅਸੀਂ ਉਹਦੇ ਤੋਂ, ਉਹ ਮੱਤ ਸਾਡੇ ਤੇ ਹਾਵੀ ਹੈ। ਉਹ GURBANI ਦੇ ਵਿੱਚ ਇਸ ਸੁਨੇਹੇ ਦੇ ਥਰੂ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਜੋ ਸਮਝਾ ਰਹੇ ਨੇ, ਸਾਨੂੰ ਉਸ ਮੈਂਟਲ ਥਾਟ ਦੇ ਵਿੱਚੋਂ ਸਾਨੂੰ ਰਿਲੈਕਸ ਕਰ ਰਹੇ ਨੇ, ਜਿਹੜੀ ਸਾਡੇ ਤੇ ਪ੍ਰਭਾਵ ਪਾਉਂਦੀ ਹੈ ਵੀ ਪਹਿਲਾਂ ਕੁਛ ਜਨਮ ਤੁਹਾਡਾ ਸੀਗਾ, ਅਗਲਾ ਜਨਮ ਕੁਛ ਹੋਰ ਹੋਏਗਾ, ਉਹਦੀ ਕਿਰਿਆ ਉਹਦੇ ਵਿੱਚ ਲਗਾ ਕੇ ਸਾਡੇ ਤੋਂ ਇਹ ਜਿਹੜਾ ਜੀਵਨ ਅਸੀਂ ਹੁਣ ਜੀ ਰਹੇ ਹਾਂ, ਅਗਲਾ ਪਿਛਲਾ ਤੇ ਇਹ ਵਿਚਕਾਰਲਾ ਗਿਣ ਲਈਏ ਜੇ ਅਸੀਂ, ਇਹ ਜਿਹੜਾ ਜੀਵਨ ਜੀ ਰਹੇ ਹਾਂ ਉਹ ਕਿਤੇ ਨਾ ਕਿਤੇ ਸਾਨੂੰ ਉਸ ਪੁਰਾਣੀ ਮੱਤ ਦੀ ਮਰਿਆਦਾ ਦੇ ਵਿੱਚ ਸਾਨੂੰ ਸਟਕ ਕਰਕੇ ਸਾਨੂੰ ਉਹਨਾਂ ਦੀਆਂ ਚਿੰਤਾਵਾਂ ਜ਼ਿਆਦਾ ਕਰਵਾ ਦਿੰਦੇ ਸੀ। ਸੋ ਗੁਰੂ ਪਾਤਸ਼ਾਹ ਜੀ ਉਸ ਗੱਲ ਦੇ ਉੱਤੋਂ ਸਾਨੂੰ ਅੱਗੇ ਲਿਆ ਕੇ ਰੱਖ ਰਹੇ ਨੇ, ਤੇ ਅਸੀਂ ਇਹ ਜਦੋਂ ਅੱਜ ਸ਼ਬਦ ਪੜ੍ਹਦੇ ਹਾਂ ਤੇ ਇਹ ਸ਼ਬਦ ਦੇ ਵਿੱਚ ਅਸੀਂ ਦੇਖਦੇ ਹਾਂ ਅੱਜ ਗੁਰੂ ਪਾਤਸ਼ਾਹ ਜੀ ਸਾਨੂੰ ਕੀ ਸੁਨੇਹਾ ਦੇ ਰਹੇ ਨੇ। ਮੈਂ ਆਪਣੇ ਵੱਲੋਂ ਇੱਕ ਵਾਰੀ ਕੋਸ਼ਿਸ਼ ਕਰਦਾ, ਸ਼ਬਦ ਦੇ ਅਸੀਂ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਪੀਲੇ ਕਲਰ ਦੇ ਵਿੱਚ ਅਸੀਂ ਇਹਦੀ ਬੈਕਗ੍ਰਾਉਂਡ ਰੱਖੀ ਹੋਈ ਹੈ ਤੇ ਵਿੱਚ ਹਲਕੀ ਹਲਕੀ ਬੈਕ ਵਾਈਟ ਸਪੇਸ ਛੋੜੀ ਹੈ। ਇਹਦਾ ਮਤਲਬ ਸਿਰਫ ਇੰਨਾ ਹੀ ਹੈ ਵੀ ਇੱਥੇ ਪੌਜ਼ ਦੇ ਕੇ ਰੁਕ ਕੇ ਬੋਲਣਾ ਹੈ ਤਾਂ ਕਿ ਸਾਨੂੰ ਇੱਕ ਬੋਲਣ ਦਾ ਲਹਿਜਾ ਮਿਲ ਜਾਏ।
ਸਾਨੂੰ ਇੱਕ ਬੋਲਣ ਦਾ ਲਹਿਜਾ ਮਿਲ ਜਾਏ ਵੀ ਕਿਸ ਤਰ੍ਹਾਂ, ਕਿਸ ਭਾਵਨਾ ਨਾਲ ਲਿਖੀ ਹੈ। ਵੈਸੇ ਗੁਰੂ ਪਾਤਸ਼ਾਹ ਜੀ ਨੇ ਗਾਇਨ ਦਾ ਜਦੋਂ ਹੁਕਮ ਕੀਤਾ ਤੇ ਰਾਗ ਦੇ ਵਿੱਚ, ਰਾਗਬੱਧ ਬਾਣੀ ਹੈ, ਇਸ ਰਾਗ ਦੇ ਵਿੱਚ ਗਾਇਨ ਕਰਨੀ ਹੈ ਤੇ ਸਾਨੂੰ ਉਹਦਾ ਸਮਝ ਪੂਰੀ ਆ ਜਾਂਦੀ ਹੈ। ਪਰ ਜਦੋਂ ਅਸੀਂ ਉਹ ਥਾਂ ਹੈ, ਉਹਦੇ ਵਿੱਚ ਉਹ ਗਾਇਨ ਸ਼ੈਲੀ ਦੀ ਜਿਹੜੀ ਭਾਵਨਾ ਹੈ, ਕਿਸ ਤਰੀਕੇ ਨਾਲ ਗਾਣਾ ਹੈ, ਉਹ ਵੀ ਲਹਿਜੇ ਦੇ ਉੱਪਰ ਡਿਪੈਂਡ ਹੁੰਦਾ ਵੀ ਇਹ ਲਹਿਜੇ ਦੇ ਨਾਲ ਗਾਣ ਨੂੰ ਮਿਲਦਾ ਤੇ ਬਾਣੀ ਜਿਹੜੀ ਹੈ, ਸੁਨੇਹਾ ਜਿਹੜਾ ਉਹ ਸਾਡੇ ਅੰਦਰ ਆਤਮਾ ਤੱਕ ਪਹੁੰਚਦਾ ਤੇ ਸਾਡੀ ਬੁੱਧੀ ਜਿਹੜੀ ਹੈ ਵਿਵੇਕ ਦੇ ਵਿੱਚ ਪਹੁੰਚਦਾ ਹੈ। ਅਸੀਂ ਸਾਰਿਆਂ ਦਾ ਧੰਨਵਾਦ ਕਰਦਾ ਮੈਂ। ਮੁਹਿੰਮ ਆਪਣਾ ਅਮਰ ਆਨੰਦ ਦੇ ਵਿੱਚ ਤੁਸੀਂ ਜੁੜਦੇ ਹੋ ਔਰ ਸਾਨੂੰ YouTube ਦੇ ਉੱਤੇ ਸੁਣਦੇ ਹੋ, ਜ਼ਰੂਰ ਸੁਣੋ, ਕਈ ਚੀਜ਼ਾਂ ਬੜੀਆਂ ਇੰਪੋਰਟੈਂਟ ਮਿਲਦੀਆਂ ਨੇ। ਬਾਰ-ਬਾਰ ਮੈਂ ਵੀ ਜਦੋਂ ਸੁਣਦਾ ਤੇ ਬਹੁਤ ਕੁਝ ਪੁਰਾਣੀਆਂ ਗੱਲਾਂ ਤੋਂ ਵੀ ਸਿੱਖਣ ਨੂੰ ਮਿਲ ਜਾਂਦਾ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਤੇ ਇੱਕ ਦੇਖਦੇ ਹਾਂ ਵੀ ਅੱਜ ਦੇ ਸ਼ਬਦ ਦੇ ਵਿੱਚ ਦੇਖੋ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਕਿੰਨਾ ਵੱਡਾ ਇੱਕ ਸਾਡੇ ਤੇ ਜਿਹੜਾ ਭਰਮ ਪਿਆ ਸੀਗਾ ਪੁਰਾਣੀ ਮੱਤ ਦਾ, ਉਹ ਸਾਨੂੰ ਉਤਾਰ ਕੇ ਸੁੱਟ ਦਿੱਤਾ ਹੈ, ਹਲਕਾ ਕਰਵਾ ਦਿੱਤਾ ਗੁਰੂ ਪਾਤਸ਼ਾਹ ਨੇ। ਤੇ ਤਾਂ ਹੀ ਫਿਰ ਅਸੀਂ ਆਪਣੇ ਗੁਰੂ ਨੂੰ ਧੰਨ ਕਹਿੰਦੇ ਹਾਂ ਵੀ ਤੁਸੀਂ ਸਾਨੂੰ ਐਸੇ ਖੂਹ ਚੋਂ ਕੱਢਿਆ ਜਿੱਥੇ ਅਸੀਂ ਫਸੇ ਹਾਂ, ਅੱਗੇ ਨਹੀਂ ਵੱਧ ਰਹੇ ਸੀ। ਧੰਨ ਹੋ ਤੁਸੀਂ ਗੁਰੂ ਸਾਹਿਬ, ਧੰਨ ਹੋ, ਵਾਹ ਗੁਰੂ, ਵਾਹ ਗੁਰੂ। ਸੋ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।